ਕਿ ਰੱਬ ਜੀ ਨੂੰ ਯਾਦ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਸਿਮਰਨ ਕਰ ਰਿਹਾ ਹੈ, ਮਨ ਸ਼ੁੱਧ ਹੋ ਗਿਆ, ਮਨ ਦਾ ਟਿਕਾਓ ਬਣ ਗਿਆ। ਕੀ ਵਿਚਾਰਾਂ ਜੇ ਚੱਲੀ ਜਾਂਦੀਆਂ? ਜੇ ਚੱਲੀ ਜਾਂਦੀਆਂ ਨੇ ਫਿਰ ਤੇ ਕਹਿੰਦੇ ਤੂੰ ਇੰਜ ਹੈ ਜਿਵੇਂ ਪਾਣੀ ਵਿੱਚ ਮਧਾਣੀ। ਤੇ ਹਜ਼ੂਰ ਨੇ ਫਿਰ ਪਤਾ ਕੀ ਆਖਿਆ? ਕਹਿਣ ਲੱਗੇ ਕਿ ਹੇ ਭਾਈ, ਕਿ ਕਾਹੇ ਕੋ ਕੀਜੈ ਧਿਆਨ ਜਪੰਨਾ। ਤੂੰ ਜਪਦਾ ਵੀ ਹੈ, ਧਿਆਨ ਵੀ ਲਾਉਂਦਾ ਹੈ, ਪਰ ਲੇਕਿਨ ਖੇਡ ਸਾਰੀ ਹੈ ਮਨ ਦੀ, ਉਹ ਟਿਕਿਆ ਹੈ ਕਿ ਨਹੀਂ ਟਿਕਿਆ, ਕਿ ਦੌੜ ਭੱਜ ਦੇ ਵਿੱਚ ਹਜੇ ਫਿਰਦਾ ਹੈ। ਹਜ਼ੂਰ ਨੇ ਕਿਹਾ, ਜਬ ਤੇ ਸ਼ੁੱਧ ਨਾਹੀ ਮਨ ਆਪਣਾ, ਕਰਮ ਸਾਰੇ ਕਰੀ ਜਾਂਦਾ, ਜੇ ਮਨ ਸ਼ੁੱਧ ਨਹੀਂ ਇਹਦਾ ਮਤਲਬ ਤੂੰ ਅਸਲ ਲਾਭ ਤੱਕ ਨਹੀਂ ਪਹੁੰਚੇਗਾ, ਬੈਨੀਫਿਟ ਨਹੀਂ ਮਿਲੇਗਾ। ਕੋਈ ਹਰ ਚੀਜ਼ ਦਾ ਰਿਜ਼ਲਟ ਹੈ ਨਾ, ਆਊਟਪੁੱਟ ਨਿਕਲਦੀ ਹੈ ਕਿ ਜੋ ਵੀ ਕਰਮ ਕਰ ਰਹੇ ਹਾਂ ਇਹਦਾ ਕੁਛ ਨਾ ਕੋਈ ਰਿਜ਼ਲਟ ਨਿਕਲੇਗਾ, ਭਾਵੇਂ ਫੇਲ ਤੇ ਭਾਵੇਂ ਪਾਸ। ਪਰ ਲੇਕਿਨ ਜੇ ਕੁਛ ਰਿਜ਼ਲਟ ਹੀ ਨਹੀਂ ਨਿਕਲਿਆ, ਉਸ ਕਰਮ ਨੂੰ ਕਰਨ ਦਾ ਵੀ ਕੀ ਫਾਇਦਾ। ਇਸ ਕਰਕੇ ਹਜ਼ੂਰ ਕਹਿੰਦੇ ਨੇ ਭਾਈ ਜਿੱਥੇ ਸਿਮਰਨ ਕਰੋ, ਨਾਮ ਜਪੋ, ਧਿਆਨ ਲਾਓ, ਪਰ ਕੇਵਲ ਮਨ ਨੂੰ ਸ਼ੁੱਧਤਾ ਵਾਲੇ ਪਾਸੇ ਲਿਜਾਓ, ਨਿਰਮਲ ਬਣਾਓ, ਖਾਲਸ ਸ਼ੁੱਧ ਬਣਾਓ। ਤੇ ਹੁੰਦਾ ਕੀ ਹੈ ਫਿਰ ਬਈ? ਉਸਤਤ ਮਨ ਮੈਂ ਕਰ ਨਿਰੰਕਾਰ, ਜਿਹੜਾ ਮਨ